ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਅਸੀਂ ਸਾਰਿਆਂ ਨੂੰ ਅਨੁਰੋਧ ਕਰਾਂਗੇ ਕਿ ਪਿੰਡਾਂ ਦੇ ਲੋਕ YouTube channel ਨੂੰ ਜਿਨ੍ਹਾਂ ਪਾਠਕਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਅਗਲੀ ਤਾਂ ਜੋ ਸਾਡੀ ਆਉਣ ਵਾਲੀ ਅਗਲੀ ਜਿਹੜੀ ਵੀਡੀਓ ਹੈ, ਜਿਹੜੀ ਇੱਕ ਮਿੰਨੀ ਕਹਾਣੀ ਦੇ ਬੇਸ 'ਤੇ ਹੋਵੇਗੀ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਹੋ ਸਕੇ ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕਹਾਣੀ ਦਾ ਨਾਂ ਹੈ ਪਹਿਚਾਣ। ਭਗਤੂ ਕਿਰਾਏ ਦੇ ਮਕਾਨ ਵਿੱਚ ਆਪਣੇ ਪਰਿਵਾਰ ਸਮੇਤ ਰਹਿ ਰਿਹਾ ਸੀ। ਪੱਪੂ ਦੇ ਬਿਮਾਰ ਹੋਣ ਕਰਕੇ ਤਿੰਨ ਮਹੀਨਿਆਂ ਤੋਂ ਰਾਸ਼ਨ ਵਾਲੀ ਦੁਕਾਨ ਦਾ ਪੈਸਾ ਨਾ ਦਿੱਤਾ ਗਿਆ। ਦੁਕਾਨਦਾਰ ਨੇ ਗੁੱਸੇ ਵਿੱਚ ਆ ਕੇ ਇੱਕ ਦਿਨ ਕਿਰਾਏ ਦੇ ਮਕਾਨ ਦਾ ਦਰਵਾਜ਼ਾ ਖੜਕਾਇਆ। "ਕੌਣ?" ਦੁਕਾਨਦਾਰ ਬੋਲਿਆ। "ਮੈਂ ਦੁਕਾਨਦਾਰ।" ਥੋੜ੍ਹੀ ਦੇਰ ਬਾਅਦ ਇੱਕ ਕੁੜੀ ਬਾਹਰ ਆਈ ਤੇ ਕਹਿਣ ਲੱਗੀ, "ਪਾਪਾ ਵੀਰੇ ਦੀ ਦਵਾਈ ਲੈਣ ਗਏ ਨੇ, ਮੰਮੀ ਕੋਠੀਆਂ ਵਿੱਚ ਕੰਮ ਕਰਨ ਗਈ ਹੈ।" ਦੁਕਾਨਦਾਰ ਨੇ ਗੌਰ ਨਾਲ ਦੇਖਿਆ ਤੇ ਪੁੱਛਿਆ, "ਬੇਟੇ, ਨਾ ਤੂੰ ਕਦੇ ਦੁਕਾਨ 'ਤੇ ਆਈ, ਨਾ ਤੈਨੂੰ ਹੁਣ ਕਦੇ ਸਕੂਲ ਜਾਂਦਿਆਂ ਦੇਖਿਆ, ਕੀ ਗੱਲ ਹੋਈ ਹੈ?" ਅੱਗੋਂ ਕੁੜੀ ਨੇ ਜਵਾਬ ਦਿੱਤਾ, "ਵੀਰਾ ਬਿਮਾਰ ਹੋ ਗਿਆ, ਮੰਮੀ ਤੇ ਪਾਪਾ ਦੇ ਪੈਸਿਆਂ ਨਾਲ ਵੀਰੇ ਦੀ ਦਵਾਈ ਪੂਰੀ ਨਹੀਂ ਹੋ ਰਹੀ। ਬਾਬੂ ਜੀ, ਮੰਮੀ ਕਹਿੰਦੇ ਸੀ ਤੂੰ ਦੁਕਾਨਦਾਰ ਦੇ ਘਰ ਜਾ ਕੇ ਭਾਂਡੇ ਮਾਂਜਣ ਤੇ ਸਫਾਈਆਂ ਦਾ ਕੰਮ ਕਰ ਆਇਆ ਕਰ। ਉਹਨਾਂ ਦੇ ਦੁਕਾਨ ਦੇ ਪੈਸੇ ਪੂਰੇ ਹੋ ਜਾਣਗੇ, ਮਕਾਨ ਦਾ ਕਿਰਾਇਆ ਬਾਅਦ 'ਚ ਦੇ ਦੇਵਾਂਗੇ।" ਰੋਂਦੀ ਹੋਈ ਬੱਚੀ ਨੇ ਕਿਹਾ। ਦੁਕਾਨਦਾਰ ਦਾ ਗੁੱਸਾ ਤਾਂ ਸ਼ਾਂਤ ਹੋ ਗਿਆ। "ਤੂੰ ਕੱਲ੍ਹ ਤੋਂ ਸਕੂਲ ਜਾਇਆ ਕਰ। ਤੇਰੇ ਵੀਰੇ ਕੋਲ ਤੇਰੀ ਮੰਮੀ ਰਹੂਗੀ। ਤੇਰੇ ਪਾਪਾ ਨੂੰ ਮੇਰੇ ਕੋਲ ਭੇਜ ਦੇਵੀਂ। ਤੇਰੇ ਵੀਰੇ ਦਾ ਇਲਾਜ ਮੈਂ ਕਰਵਾਵਾਂਗਾ। ਕੋਈ ਫਿਕਰ ਨਾ ਕਰਨਾ, ਵਾਹਿਗੁਰੂ ਭਲੀ ਕਰੇਗਾ।" ਕਹਿ ਕੇ ਦੁਕਾਨਦਾਰ ਆਪਣੀ ਦੁਕਾਨ ਵੱਲ ਤੁਰ ਪਿਆ। ਦੂਸਰੇ ਦਿਨ ਦੁਕਾਨਦਾਰ ਨੂੰ ਆਉਂਦਾ ਦੇਖ ਕੇ ਭਗਤੂ ਕਮਰੇ ਅੰਦਰ ਹੀ ਲੁਕ ਗਿਆ। ਦਰਵਾਜ਼ਾ ਖੜਕਾਇਆ। "ਕਿੱਥੇ ਆ ਭਾਈ ਭਗਤੂ?" ਉਹਦੇ ਘਰ ਵਾਲੀ ਨੂੰ ਪੁੱਛਦਿਆਂ ਕਿਹਾ। ਉਸ ਕੋਲ ਕੋਈ ਜਵਾਬ ਨਹੀਂ ਸੀ। ਉਹ ਚੁੱਪ ਸੀ। ਚਿਹਰੇ 'ਤੇ ਦੁੱਖਾਂ ਦੀਆਂ ਤਰੇਲੀਆਂ ਵਹਿ ਰਹੀਆਂ ਸਨ। "ਭਾਈ, ਕੱਲ੍ਹ ਵੀ ਮੈਂ ਆਇਆ ਸੀ, ਦੱਸਿਆ ਨਹੀਂ ਰਾਣੀ ਨੇ?"
ਕਹਿੰਦੀ ਸੀ ਬਾਬੂ ਜੀ ਆਏ ਸੀ, ਬਾਬੂ ਜੀ ਥੋੜ੍ਹੀ ਜਿਹੀ ਮਜਬੂਰੀ ਹੈ, ਤੁਹਾਡੇ ਪੈਸਿਆਂ ਨੂੰ ਥੋੜ੍ਹਾ ਜਿਹਾ ਹੋਰ ਟਾਈਮ ਲੱਗੇਗਾ। ਬਾਬੂ ਜੀ ਨੇ ਗੱਲ ਵਿਚਾਲੇ ਕੱਟਦਿਆਂ ਕਿਹਾ, ਬੱਸ ਭਾਈ ਬੱਸ, ਮੈਨੂੰ ਕਿਸੇ ਪੈਸਿਆਂ ਦੀ ਲੋੜ ਨਹੀਂ। ਅੱਜ ਤੋਂ ਬਾਅਦ ਇਹ ਕਮਰਾ ਵੀ ਤੁਹਾਡਾ ਤੇ ਦਵਾਈ ਦਾ ਖਰਚਾ ਵੀ ਮੈਂ ਖੁਦ ਕਰਾਂਗਾ। ਬੱਸ ਬੰਦਾ ਪਛਾਣਨ ਨੂੰ ਟਾਈਮ ਜ਼ਰੂਰ ਲੱਗ ਜਾਂਦਾ। ਉਸਨੇ ਕਮਰੇ ਦੀ ਰਜਿਸਟਰੀ ਫੜਾਉਂਦਿਆਂ ਕਿਹਾ। ਉਸ ਦੇ ਜਾਣ ਮਗਰੋਂ ਦੋਵੇਂ ਜੀਅ ਕਹਿ ਰਹੇ ਸੀ, ਸਾਨੂੰ ਮੁਆਫ਼ ਕਰ ਦਿਓ, ਅਸੀਂ ਮੂਰਖ ਲੋਕ ਤੁਹਾਨੂੰ ਪਹਿਚਾਣ ਨਹੀਂ ਸਕੇ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।